ਸਰ ਕੀ ਨਾ ਮੈਂ ਕੀ ਮਾਫ ਕਰਾ ਅੱਜ ਸੋਚੇ ਪੰਚੇ ਅ ਮੇਰਾ ਨਾ ਇਹ ਐਡਵੋਕੇਟ ਰਵੀ ਸਿੰਘ ਬਰਾੜਾ ਤੁਸੀਂ ਜਾਣਦੇ ਹੋ ਸਾਰੇ ਭਰਾਖੜ ਇਹ ਮਸਲਾ ਇਹ ਹੈ ਕਿ ਇਹ ਭਰਾ ਆਪਣੇ ਗੋਮਟੀ ਕਲਾਂ ਤੋਂ ਨੇ ਇਹਨਾਂ ਦਾ ਇਹਨਾਂ ਦੇ ਬ੍ਰਦਰ ਨੂੰ ਚੱਕਿਆ ਸੀਗਾ ਜੀ 1992 ਚ ਕਾਲੇ ਦੌਰ ਚ ਜਾਉ ਇਹ ਨਰਮਲ ਸਿੰਘ ਉਹਨਾਂ ਦੇ ਵੱਡੇ ਬ੍ਰਦਰ ਨੇ ਦਵਿੰਦਰ ਸਿੰਘ ਨੂੰ ਇਹਨਾਂ ਦੇ ਭਰਾਣੋਂ ਤੋਂ 16 ਸਾਲਾਂ ਦੀ ਉਮਰ ਚ 1992 ਚ ਬਠਿੰਡੇ ਦੀ ਸੀਏ ਸਟਾਫ ਦੀ ਟੀਮ ਨੇ ਜਿਸ ਤਰ੍ਹਾਂ ਹੁੰਦਾ ਸੀ ਕਿ ਦੋ ਗੱਟੀਆਂ ਵਰਕੇ ਰੇਡ ਮਾਰੀ ਇੱਕ ਵਕਤ ਤਰਬੰਦ ਗੱਡੀ ਇੱਕ ਦੂਸਰੀ ਗੱਡੀ ਵਰਕੇ ਖੇਤਾਂ 'ਚ ਘਰ ਹੈ ਤੇ ਉਸ ਟਾਈਮ ਸੀਆਈ ਸਟਾਫ ਦਾ ਇੰਚਾਰਜ ਸੀ ਇੱਥੇ ਜੋ ਐਸਪੀ ਰਿਟਾਇਰ ਹੋਏ ਨੇ ਬਾਅਦ ਚ ਉਹਨਾਂ ਨੇ ਉਸ ਤੋਂ ਬਾਅਦ ਕਿਤੇ ਵੀ ਦੱਸਿਆ ਨਹੀਂ ਕਿ ਬੱਚਾ ਕਿੱਧਰ ਗਿਆ 16 ਦਲਾਂ ਦਾ ਬੱਚੇ ਕਿਹਾਗੇ ਜਰਨਲ 'ਚ ਹੁੰਦਾ ਉਸ ਤੋਂ ਬਾਅਦ ਇਹਨਾਂ ਨੇ ਥਾਂ-ਥਾਂ ਤੇ ਠੋਕਰਾਂ ਖਾਧੀਆਂ ਤਾਂ ਤਾਂ ਤੇ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਦੇ ਫਾਦਰ ਸਾਹਿਬ ਨੇ ਐਪਲੀਕੇਸ਼ਨ ਦਿੱਤੀ ਅ ਜੋ ਜੀ ਦੀ ਅਸੀਂ ਕਾਪੀ ਵੀ ਨਾਲ ਲਾਈ ਹੈ ਬਕਾਇਦਾ ਐਫੀਡੇਵਟ ਲਾ ਕੇ ਚੀਫ ਜਸਟਿਸ ਪੰਜਾਬ ਐਂਡ ਹਰਿਆਣਾ ਨੂੰ ਉਹ ਐਪਲੀਕੇਸ਼ਨ ਦਿੱਤੀ ਉਸ ਦਾ ਕੁਝ ਨਹੀਂ ਹੋਇਆ ਕਿਉਂਕਿ ਐਪਲੀਕੇਸ਼ਨ ਉਸ ਟਾਈਮ ਕੋਈ ਟਾਈਪਿਸਟ ਲਿਖਦਾ ਵੀ ਨਹੀਂ ਸੀ ਹੁੰਦਾ ਇਹ ਤੁਹਾਨੂੰ ਪਤਾ ਕੋਈ ਲਿਖਦਾ ਵੀ ਨਹੀਂ ਸੀ ਹੱਥ ਲਿਖਤਾਂ ਜਿੰਨੀਆਂ ਦਿੱਤੀ ਹੱਥ ਲਿਖਤ ਦਿੱਤੀ ਉਹ ਇਹ ਦੂਸਰੀ ਇਹਨਾਂ ਨੇ ਐਪਲੀਕੇਸ਼ਨ ਲਿਖੀ ਜੀ ਆ ਪੰਜਾਬ ਆਈਜੀ ਦੇ ਨਾਂ ਤੇ ਜੀ ਉਹ ਕਿਸੇ ਨੇ ਫੜੀ ਹੋਈ ਨਹੀਂ ਪੁਲਿਸ ਚ ਤਾਂ ਤਾਂ ਦੇ ਫਿਰਦੇ ਰਹੇ ਨਾ ਕਿਸੇ ਨੇ ਦੱਸਿਆ ਕਿ ਜਿਉਂਦਾ ਹੈ ਜਾਂ ਮਾਰਤਾ ਜਾਂ ਕਿੱਧਰ ਗਿਆ ਜਾਂ ਕੋਈ ਕੇਸ ਹੈ ਕਿਸੇ ਕੋਰਟ ਚ ਕੇਸ ਵੀ ਨਹੀਂ ਚੱਲਦਾ ਜਾਂ ਕੁਝ ਵੀ ਉਸ ਤੋਂ ਬਾਅਦ ਫਾਦਰ ਸਾਹਿਬ ਇਹਨਾਂ ਦੇ ਤੇ ਇਹਨਾਂ ਦੇ ਮਦਰ ਆਪਣੇ ਬੇਟੇ ਨੂੰ ਅਡੀਕ ਦੇ ਹੁਣ ਪਿੱਛੇ ਜੇ ਮਦਰ ਦੀ ਡੈਥ ਹੋਈ ਹੈ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋਈ ਹੈ ਹੁਣ ਥੋੜਾ ਜਿਹਾ ਮਾਹੌਲ ਸਖਾਵਾਂ ਹੋਣ ਕਰਕੇ ਹੁਣ ਇਹਨਾਂ ਨੂੰ ਵੀ ਚੱਕਿਆ ਗਿਆ ਉਸ ਤੋਂ ਬਾਅਦ ਇਹਨਾਂ ਨੂੰ ਵੀ ਚੱਕਿਆ ਗਿਆ ਥ੍ਰੈਟ ਕਾਲਾਂ ਵੀ ਆਈਆਂ ਇਹਨਾਂ ਨੂੰ ਮਤਲਬ ਥ੍ਰੈਟ ਕੀਤਾ ਗਿਆ ਕਿ ਜੇਕਰ ਤੁਸੀਂ ਇਸ ਗੱਲ ਦਾ ਪਿੱਛਾ ਨਾ ਛੱਡਿਆ ਤਾ ਤੁਹਾਡਾ ਵੀ ਹਸ਼ਰ ਤੁਹਾਡੇ ਭਰਾ ਵਾਲਾ ਹੀ ਹੋਈਗਾ ਹੁਣ ਇਹ ਨਹੀਂ ਪਤਾ ਕਿ ਭਰਾ ਦਾ ਹਸ਼ਰ ਹੋਇਆ ਕੀ ਸੀ ਤਾਂ ਇਹਨਾਂ ਨੂੰ ਵੀ ਟਾਰਚਰ ਕੀਤਾ ਗਿਆ ਕਾਫੀ ਉਸ ਟਾਈਮ ਟਾਰਚਰ ਵੀ ਇਹਨਾਂ ਨੇ ਸਹਿਆ ਤੇ ਹੁਣ ਇਹੀ ਦੁਬਾਰਾ ਕਿਤੇ ਮੇਰੇ ਟੱਚ ਚ ਆਏ ਇਹਨਾਂ ਨੇ ਗੱਲਬਾਤ ਕੀਤੀ ਡਰ ਸੀ ਹੁਣ ਵੀ ਸੀ ਇਹਨਾਂ ਨੂੰ ਪਰ ਮੈਂ ਇਹਨਾਂ ਨੂੰ ਕਹਿ ਕੇ ਡਰਨ ਦੀ ਲੋੜ ਨਹੀਂ ਜਿਸ ਤਰ੍ਹਾਂ ਖਾਲੜਾ ਸਾਹਿਬ ਦੀ ਸ਼ਹਾਦਤ ਹੋਈ ਹੈ ਜੇਕਰ ਉਹ ਜੀ ਕੀਤਾ ਕੀ ਹੈ ਪਰ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਨਾਲ ਲੋਕਾਂ ਦੇ ਕਿ ਸਾਡੇ 16 ਸਾਲਾਂ ਦਾ ਬੱਚਾ ਉਸ ਟਾਈਮ ਤੋਂ ਚੱਕਿਆ ਹੋਇਆ ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂ ਕਿ ਇੰਨਾ ਜ਼ਿਆਦਾ ਧੱਕਾ ਤਾ ਇਸ ਵਾਸਤੇ ਅਸੀਂ ਐਸਐਸਪੀ ਸਾਹਿਬ ਨੂੰ ਪਹਿਲਾਂ ਐਪਲੀਕੇਸ਼ਨ ਦੇਣ ਆਏ ਹਾਂ ਕਿਉਂਕਿ ਇਹਦੇ ਐਸਐਸਪੀ ਸਾਹਿਬ ਨੂੰ ਪਹਿਲਾਂ ਐਪਲੀਕੇਸ਼ਨ ਦੇਣ ਦਾ ਇਹ ਹੈ ਕਿ ਕਈ ਕਹਿੰਦੇ ਵੀ ਸੀਬੀਆਈ ਦੀ ਜਾਂਚ ਸੀਬੀਆਈ ਦੀ ਜਾਂਚ 'ਚ ਵੀ ਅਸੀਂ ਅੱਗੇ ਜਾਵਾਂਗੇ ਜੀ ਉਹਦੇ 'ਚ ਇਹ ਹੈ ਕਿ ਸੀਬੀਆਈ ਦੇ ਜਸਟਿਸ ਸਾਹਿਬ ਨੇ ਆਪਣੇ ਉਹਨਾਂ ਦੀ ਪਿੱਛੇ ਜੇ ਨਿਊਜ਼ ਲੱਗੀ ਸੀ ਕਿ ਉਹ ਕਹਿ ਰਹੇ ਆ ਕਿ ਸਾਡੇ ਕੋਲੇ ਇੰਨਾ ਇਨਕੁਆਰੀ ਕਰਨ ਦਾ ਸਾਡੇ ਕੋਲੇ ਅਮਲਾ ਨਹੀਂ ਤਾਂ ਪੰਜਾਬ ਪੁਲਿਸ ਤੋਂ ਵੀ ਉਹਨਾਂ ਨੇ ਨਿਊਜ਼ ਸੀਗੀ ਆ ਝੂਠੇ ਸਬੋਖਸ ਮਹਿੰਦੀ ਖਬਰ ਸੀ ਝੂਠੇ ਮੁਕਾਬਲਿਆਂ ਦੀ ਜਾਂਚ ਦੀ ਸੁਣਵਾਈ ਤੋਂ ਹਟੇ ਜਸਟਿਸ ਇਸ ਚ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਸਾਡੇ ਕੋਲੇ ਇਹ ਨਾ ਅਮਲਾ ਨਹੀਂ ਐਨੀ ਪੁਰਾਣੀ ਇਨਵੈਸਟੀਗੇਸ਼ਨ ਹੁਣ ਅਸੀਂ ਇੱਕ ਵਾਰ ਇਹਨਾਂ ਨੂੰ ਹੀ ਬੇਨਤੀ ਕਰਦੇ ਆ ਕਿ ਉਹਨਾਂ ਦੇ ਥਰੂ ਆਉਣੇ ਆ ਤਾਂ ਫਿਰ ਵੀ ਤੁਹਾਡੇ ਕੋਲੇ ਆਉਣਾ ਜੇਕਰ ਤੁਸੀਂ ਸਿੱਧਾ ਕਰ ਦਿਓ ਤਾਂ ਬਹੁਤ ਹੀ ਵਧੀਆ ਨਹੀਂ ਫਿਰ ਸਾਡੇ ਕੋਲੇ ਦੂਸਰਾ ਆਲਟਰਨੇਟਿਵ ਤਾਂ ਇਹ ਹੈ ਕਿ ਸਾਨੂੰ ਉੱਪਰ ਹਾਈ ਕੋਰਟ ਦਾ ਜਾਂ ਉੱਪਰ ਜਾ ਕੇ ਸਾਨੂੰ ਸੀਵੀ ਆਈਟੀ ਜਾਂਚ ਵਾਸਤੇ ਇਨਕੁਆਰੀ ਲਵਾਉਣ ਵਾਸਤੇ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਇਹ ਲੰਮਾ ਸਮਾਂ ਹੋ ਗਿਆ 1992 ਦੀ ਗੱਲ ਕਰ ਰਹੇ ਹਾਂ ਕਰੀਬ ਤੁਸੀਂ ਇਹ ਜਿਹੜੀ ਐਪਲੀਕੇਸ਼ਨ ਹੁਣ ਕਿਉਂ ਦਿੱਤੀ ਗਈ ਵਿੱਚ ਗੈਪ ਕਿਉਂ ਇਨਾ ਨਹੀਂ ਐਪਲੀਕੇਸ਼ਨ ਆ ਉਸ ਟਾਈਮ ਤੋਂ ਵੀ ਦਿੱਤੀਆਂ ਹੋਈਆਂ ਨਾਲ ਅਸੀਂ ਕਾਪੀਆਂ ਲਾਈਆਂ ਉਸ ਟਾਈਮ ਤੋਂ ਉਹ ਫਿਰਦੇ ਰਹੇ ਐ ਇਹ ਵੀ ਕਿ ਕਿ ਇਹਨਾਂ ਨੇ ਬਕਾਇਦਾ ਤਸ਼ੱਦਦ ਵੀ ਸਹ ਕਿ ਇਹਨਾਂ ਨੂੰ ਵੀ ਆਉਂਦੀਆਂ ਰਹੀਆਂ ਧਮਕੀਆਂ ਆਉਂਦੀਆਂ ਰਹੀਆਂ ਤੇ ਹੁਣ ਵੀ ਹੁਣ ਵੀ ਡਰ ਐ ਤਾਂ ਕਿਉਂਕਿ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਰਿਸ਼ਤੇਦਾਰ ਇਸ ਟਾਈਮ ਇਸ ਪੋਜੀਸ਼ਨ ਤੇ ਹੈ ਕਿ ਜੇ ਕਿਤੇ ਉਹਨਾਂ ਨੂੰ ਹੱਥ ਪਾਉਣਾ ਕੋਈ ਖਾਲਾਜੀ ਦਾ ਵਾਰਾ ਨਹੀਂ ਉਹਦੇ ਮਤਲਬ ਰਿਸ਼ਤੇਦਾਰ ਵੀ ਚੰਗੀ ਅਪਰੋਚ ਤੇ ਆ ਹੁਣ ਵੀ ਰਿਟਾਇਰ ਐਸਪੀ ਨੇ ਫਿਰ ਵੀ ਲਿੰਕ ਹੁੰਦੇ ਨੇ ਤਾਂ ਹੁਣ ਇਹ ਹੈ ਕਿ ਅਸੀਂ ਐਪਲੀਕੇਸ਼ਨ ਦੁਬਾਰਾ ਤਾਂ ਦਿੱਤੀ ਹੈ ਕਿ ਮਾਹੌਲ ਕੋ ਸਖਾਵਾਂ ਹੋਇਆ ਹੈ ਕਾਫੀ ਹੁਣ ਸਜਾਵਾਂ ਵੀ ਹੋਈਆਂ ਉਸ ਟਾਈਮ ਤੇ ਪਰ ਮੇਰੇ ਖਿਆਲ ਚ ਕੋਈ ਇਹ ਬੜੀ ਵੱਡੀ ਇਨਵੈਸਟੀਗੇਸ਼ਨ ਦਾ ਇਸ਼ੂ ਨਹੀਂ ਇਹਨਾਂ ਵਾਸਤੇ ਜੇ ਕਿਤੇ ਕਰਨਾ ਹੈ ਤਾਂ ਉਹ ਪੁਲਿਸ ਨੂੰ ਪਤਾ ਹੈ ਕਿ ਕੀ ਹੋਇਆ ਸੀ ਕਿੱਥੇ ਹੋਇਆ ਸੀ ਜਾਂ ਨਿਊਜ਼ ਲੱਗੀ ਜਾਂ ਕੁਝ ਵੀ ਉਹ ਕਿਉਂਕਿ ਮੈਂ ਮੇਰੇ ਖਿਆਲ ਚ ਜਦੋਂ ਇਹਨਾਂ ਦੀ ਮੇਰੇ ਨਾਲ ਅਪਰੋਚ ਹੋਈ ਤਾਂ 5-7 ਦਿਨਾਂ ਚ ਮੈਂ ਕਾਫੀ ਤੈ ਤੱਕ ਇਸ ਗੱਲ ਤੇ ਪਹੁੰਚਿਆ ਜੋ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਜੇ ਕਿਸੇ ਨੂੰ ਇਨਵੈਸਟੀਗੇਸ਼ਨ ਮਾਰਕ ਹੋਊਗੀ ਇਹ ਦੱਸਣਗੇ ਜਾਂ ਕਿੱਥੋਂ ਕੀ ਕੁਝ ਸੀ ਤਾਂ ਉਹ ਸਭ ਕੁਝ ਪਤਾ ਹੈ ਉਹ ਕੋਈ ਐਡਾ ਵੱਡਾ ਪੁਰਾਣਾ ਨਹੀਂ ਹੈ ਇੰਨਾ ਜਿਆਦਾ ਪੁਰਾਣਾ ਕਹਿੰਦੇ ਹੁੰਦੇ ਜੇ ਕਿਤੇ ਕੱਢਣੀ ਹੋਵੇ ਗੱਲ ਤਾਂ ਪੁਲਿਸ ਤਾਂ ਖੂਚੋ ਵੀ ਕੱਢ ਲੈਂਦੀ ਹੈ ਪਰ ਨੀਤ ਸਾਫ਼ ਹੋਣੀ ਚਾਹੀਦੀ ਹੈ ਧੰਨਵਾਦ ਜੀ ਨਾਮ ਆਈ ਤੇ ਕਿਹੜਾ ਪੇਮਾਂ ਨਰਮਲ ਸਿੰਘਾ ਜੀ ਗੋਮਤੀ ਕਲਾ ਪਿੰਡ ਆ ਜੀ ਸਰ ਕੀ ਮਾਮਲਾ ਜਿਹੜਾ ਅੱਜ ਇੱਥੇ ਇਸ ਮਾਮਲਾ ਜੀ ਛੋਟੇ ਬ੍ਰਦਰ ਨੂੰ 1992 15 ਦਸੰਬਰ 1992 ਨੂੰ ਘਰੋਂ ਚੱਕਿਆ ਸੀਗਾ ਚੱਕਣ ਤੋਂ ਬਾਅਦ ਸਾਨੂੰ ਮਤਲਬ ਕੋਈ ਅਦਾਤਾ ਪਤਾ ਨਹੀਂ ਦਿੱਤਾ ਬਹੁਤ ਭਜਨਟ ਕੀਤੀ ਜਿੱਥੇ ਵੀ ਸਾਨੂੰ ਕਿਤੇ ਪਤਾ ਲੱਗਦਾ ਜੀ ਉੱਥੇ ਜਾਂਦੇ ਸੀਗੇ ਮਤਲਬ 5-6 ਮਹੀਨੇ ਲਗਾਤਾਰ ਹੀ ਸੀ ਮਤਲਬ ਭਜਨਟ ਕਰਦੇ ਰਹੇ ਸਾਨੂੰ ਕੋਈ ਥਾ ਪਤਾ ਨਹੀਂ ਦਿੱਤਾ ਅੱਜ ਅੱਜ ਸੀਗਾ ਜੀ ਮਾਪੇ ਸੀਗੇ ਉਹ ਸੋਚਦੇ ਸੀ ਕਿ ਭਈ ਆਪਾਂ ਨਾ ਇਹਦੇ ਪਿੱਛੇ ਰਪਈਏ ਵੀ ਹੋ ਰਹੀ ਆਪਣਾ ਨੁਕਸਾਨ ਹੋ ਸਕਦਾ ਹੈਗਾ ਇਸ ਕਰਕੇ ਉਦੋਂ ਮਤਲਬ ਪੈਰ ਵੀ ਨਹੀਂ ਬਾਲੀ ਜਿਆਦਾ ਕਰ ਸਕੇ ਤੇ ਫਾਦਰ ਮੇਰੇ 14 ਚ ਗੁਜ਼ਰੇ ਆ ਮਦਰ 24 ਦੇ ਵਿੱਚ ਗੁਜ਼ਰੀ ਆ ਹੁਣ ਸੋਚਦੇ ਸੀ ਕਿ ਵੀ ਚਲੋ ਆਪਾਂ ਪਤਾ ਕਰ ਲਈਏ ਵੀ ਉਹ ਦਾ ਡਰ ਦੇ ਡਰਤੀ ਚਲੇ ਗਏ ਕਾਰਨ ਕੀ ਸੀਗਾ ਚੱਕਿਆ ਕਿਉਂਗਾ ਇਸੇ ਤੋਂ ਪਤਾ ਲੱਗਿਆ ਇਹ ਤਾਂ ਹੁਣ ਪੁਲਿਸ ਹੀ ਦੱਸ ਸਕਦੀ ਵੀ ਕਿਉਂ ਚੱਕਿਆ ਜੀ ਸਾਨੂੰ ਕੁਛ ਨਹੀਂ ਦੱਸਦਾ ਉਸ ਸਮੇਂ ਜਦੋਂ ਅਧਿਕਾਰੀਆਂ ਨਾਲ ਮੁਲਾਕਾਤ ਕਰਦੇ ਰਹੇ ਜਦੋਂ ਚੱਕੇ ਲਗਾਏ ਸੀ ਉਹ ਬਾਤ ਕੀ ਉਹਨਾਂ ਨੇ ਕੋਈ ਜਵਾਬ ਦਿੱਤਾ ਉਹ ਤਾਂ ਜੀ ਉਸ ਟਾਈਮ ਐਜਾ ਸੀਗਾ ਮਾਹੌਲ ਵਿੱਚ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਦੀ ਪੁਲਿਸ ਲੈ ਗਈ ਜੇ ਇਹਨਾਂ ਨੂੰ ਪੁੱਛਦੇ ਸੀ ਜਾਂ ਕਿਸੇ ਹੋਰ ਬਾਹਰਲੇ ਨੂੰ ਪੁੱਛਦੇ ਸੀ ਜਾ ਕੇ ਤੇ ਉਹ ਵੀ ਕਹਿੰਦੇ ਨਹੀਂ ਸਾਨੂੰ ਤਾਂ ਪਤਾ ਨਹੀਂ ਜੀ ਕੌਣ ਪੁਲਿਸ ਲੈ ਗਈ ਤੁਸੀਂ ਫਿਰ ਕਿਵੇਂ ਕਨਫਰਮ ਕਰਦੇ ਹੋ ਕਿ ਬਟਿੰਡੇ ਦੀ ਪੁਲਿਸ ਨਹੀਂ ਚੱਕਿਆ ਹੋ ਸਕਦਾ ਕਿਸੇ ਹੋਰ ਪੁਲਿਸ ਨੇ ਸਾਨੂੰ ਜੀ ਮਤਲਬ ਹੁਣ ਇਸ ਗੱਲ ਨੂੰ ਇੱਥੇ ਤਾਂ ਅਸੀਂ ਕਲੀਅਰ ਨਹੀਂ ਕਰ ਸਕਦੇ ਪਰ ਸਾਨੂੰ ਬਾਅਦ ਚ ਸਾਡੇ ਸੋਰਸਾਂ ਰਾਹੀਂ ਪਤਾ ਲੱਗਿਆ ਵੀ ਅਸੀਂ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਤੇ ਸਾਨੂੰ ਇੱਥੇ ਹੀ ਪਤਾ ਲੱਗਦਾ ਵੀ ਇਹ ਤਰ੍ਹਾਂ ਹੀ ਸਾਰਾ ਕੁਝ ਹੋਇਆ ਹੈ ਕਿਉਂਕਿ ਜੀ